ਓ ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਅੱਜ ਦੀ ਵੀਡੀਓ 'ਚ ਆਪਾਂ ਤਿੰਨ ਜੋੜੀਆਂ ਸੇਲ ਕਰਨ ਲੱਗੇ ਹਾਂ। ਤਿੰਨ ਜੋੜੀਆਂ ਪੂਰੀਆਂ ਫੁੱਲ ਗਾਰੰਟੀ ਵਾਲੀਆਂ, ਪੂਰੀ ਫੁੱਲ ਗਾਰੰਟੀ ਦੇਵਾਂਗੇ ਬਾਈ ਜੀ। ਤੇ ਜਿਹੜੇ ਜੋੜੇ ਆਪਾਂ ਤਿੰਨ ਸੇਲ ਕਰਨ ਲੱਗੇ ਹਾਂ, ਪੂਰੇ ਸਿਰੇ ਦੀ ਨਸਲ ਆ ਬਾਈ ਜੀ। ਤੇ ਜਿਹੜਾ ਵੀਰ ਲੈ ਗਿਆ ਉਹ ਸਮਝ ਲਓ ਨਜ਼ਾਰੇ ਲੈ ਗਿਆ। ਤੇ ਜੋੜੀਆਂ ਦਾ ਤੁਹਾਨੂੰ ਕਰਾਉਂਦੇ ਆ ਸ਼ੌਂਕ ਬਾਈ ਜੀ। ਪਹਿਲਾਂ ਮੈਂ ਕਿਹਾ ਤੁਹਾਨੂੰ ਕਬੂਤਰਾਂ ਦਾ ਸ਼ੌਂਕ ਕਰਾ ਦਈਏ ਆਪਣਿਆਂ ਦਾ। ਤੇ ਜੋੜੀਆਂ ਆਪਾਂ ਉਧਰ ਅੰਦਰ ਚੁਬਾਰੇ 'ਚ ਜਾਲ 'ਚ ਤਾੜੀਆਂ ਹੋਈਆਂ। ਤੇ ਬਾਕੀ ਬਾਈ ਜੀ ਆਪਾਂ ਸ਼ਾਹ ਅੱਖਾਂ ਪੱਠਾ ਮੰਗਾਇਆ ਸੀ। ਤੇ ਕਰੋ ਚੈੱਕ ਨਸਲ ਭਰਾ, ਕਿੱਦਾਂ ਲੱਗਾ ਕਬੂਤਰ ਪੱਠਾ ਇਹ। ਤੇ ਆਪਾਂ ਤਾਂ ਬਹੁਤ ਚੰਗੀ ਨਸਲ ਲੱਗੀ, ਆਪਾਂ ਤਾਂ ਮੰਗਾ ਲਿਆ ਸੀ। ਬਾਕੀ ਆਪਣੇ ਲਾਲ ਚੀਨਾ ਤੇ ਰੱਤੀ ਕਬੂਤਰੀ, ਸੌਰੀ, ਰੱਤਾ ਕਬੂਤਰ ਤੇ ਲਾਲ ਚੀਨੀ ਕਬੂਤਰੀ। ਤੇ ਬਾਕੀ ਆਪਣੇ ਜੋੜੇ ਵੱਡੇ। ਤੇ ਚਲੋ ਬਾਈ ਤੁਹਾਨੂੰ ਦੂਜੇ ਸਾਈਡ ਖੁੱਡੇ 'ਚ ਵੀ ਕਰਾ ਦਿੰਦੇ ਹਾਂ ਸ਼ੌਂਕ, ਫੇਰ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜੋੜੀਆਂ ਕਿਹੜੀਆਂ ਸੇਲ ਕਰਨ ਲੱਗੇ ਹਾਂ ਬਾਈ ਜੀ, ਤਿੰਨ। ਤੇ ਜਿਹੜਾ ਵੀਰ ਲੈ ਗਿਆ ਨਜ਼ਾਰੇ ਲਊ। ਤੇ ਲਓ ਫਿਰ ਬਾਈ ਜੀ, ਕਰ ਲਓ ਇੱਧਰੋਂ ਵੀ ਸ਼ੌਂਕ ਆਪਣੇ ਜੋੜਿਆਂ ਦਾ। ਇਹ ਵੀ ਬਾਈ ਜੀ ਵੱਡੇ ਜੋੜੇ ਇਹਨਾਂ 'ਚ, ਇੱਕ ਇਹ ਜੋੜਾ ਬੱਚਿਆਂ ਵਾਲਾ, ਇੱਕ ਉਹ ਜੋੜਾ ਬੱਚਿਆਂ ਵਾਲਾ, ਇੱਕ ਆਹ ਕਬੂਤਰੀ ਆਂਡੇ ਧਰੀ ਬੈਠੀ, ਇਹ ਵੀ ਬੱਚਿਆਂ ਦਾ, ਇੱਕ ਉਹ ਨੀਲੀ ਤੇ ਰੱਤਾ। ਤੇ ਕਰੋ ਸ਼ੌਂਕ। ਤੇ ਆਹ ਕਬੂਤਰ ਗਾਂਹ ਛੱਡਣ ਵਾਲਾ ਬਾਜੀ, ਇੱਕ ਇਹਨੂੰ ਵੀ ਬਾਈ ਛੱਡਾਂਗੇ, ਇੱਕ ਬਾਈ ਉਹ ਮੌਜਾ, ਇੱਕ ਉਹ ਕਬੂਤਰ ਉੱਤੇ ਬੈਠਾ। ਤੇ ਕਰ ਲਓ ਸ਼ੌਂਕ ਕਬੂਤਰਾਂ ਦਾ, ਤੇ ਫਿਰ ਤੁਹਾਨੂੰ ਕਰਾਉਂਦੇ ਆ ਸ਼ੌਂਕ ਵੱਡੀਆਂ ਜੋੜੀਆਂ ਦਾ ਬਾਈ ਜੀ। ਬਾਕੀ ਆਪਾਂ ਨੀਲੀ ਕਬੂਤਰੀ ਆਪਣੇ ਘੁੰਮਣ ਵਾਲੇ ਕਬੂਤਰ ਨਾਲ ਲਾਉਣ ਲੱਗੇ ਆ। ਤੇ ਦੱਸਿਓ ਫਿਰ ਕਿੱਦਾਂ ਲੱਗੂ ਜੋੜਾ। ਮਣੀ ਵਾਲਾ ਕਬੂਤਰ ਆਪਣਾ ਰੱਤਾ ਇਹ ਤੇ ਆਹ ਨੀਲੀ ਕਬੂਤਰੀ। ਆਹ ਕਬੂਤਰ ਬਾਹਲਾ ਚੰਗਾ ਬਾਈ ਜੀ ਆਪਣਾ ਰੱਤਾ ਇਹ ਹੱਦੋਂ ਵੱਧ। ਤੇ ਚਲੋ ਬਾਈ ਜੀ, ਫਿਰ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੁਹਾਨੂੰ ਸ਼ੌਂਕ ਕਰਾਉਂਦੇ ਕਬੂਤਰਾਂ ਦਾ ਵੀ ਤਿੰਨ ਜੋੜੇ ਆਪਾਂ ਕਿਹੜੇ ਸੇਲ ਕਰਨ ਲੱਗੇ ਆ। ਤੇ ਜਿਹੜੇ ਵੀਰ ਨੂੰ ਚਾਹੀਦੇ ਤੇ ਚੱਕ ਲਿਓ ਮਿੱਤਰੋ, ਇਹਦਾ ਮਿੰਟੋ ਮਿੰਟ ਹੀ ਸੇਲ ਹੋ ਜਾਣੇ। ਤਾਂ ਲਓ ਜੀ, ਕਰੋ ਸ਼ੌਂਕ। ਪਹਿਲਾਂ ਉਤਲੀ ਜੋੜੀ ਦਾ ਸ਼ੌਂਕ ਕਰਾਉਂਦੇ ਆ ਬਾਈ ਜੀ। ਗਾਲੜੀ ਕਬੂਤਰੀ ਸ਼ਾਹ ਅੱਖੀ ਤੇ ਰੱਤਾ ਕਬੂਤਰ ਖੱਟੀਆਂ ਦਾ। ਇਹ ਜੋੜਾ ਪਹਿਲਾਂ ਦੇਖ ਲਓ, ਪੂਰੀ ਘੈਂਟ ਨਸਲ, ਕਬੂਤਰੀ ਸ਼ਾਹ ਅੱਖੀ ਗਾਲੜੀ, ਕਬੂਤਰ ਰੱਤਾ ਖੱਟੀਆਂ ਦਾ। ਤੇ ਕਰੋ ਚੈੱਕ, ਕਬੂਤਰੀ ਵੀ ਬਾਹਲੀ ਚੰਗੀ ਆ ਬਾਈ ਜੀ। ਤੇ ਉਧਰੋਂ ਕਬੂਤਰ ਵੀ ਹੱਦੋਂ ਵੱਧ ਚੰਗਾ, ਪੂਰਾ ਕੱਦ ਕਾਠ ਦਾ ਰੱਤਾ। ਤੇ ਇਹ ਜੋੜਾ ਮਿਲਿਆ ਹੋਇਆ ਬਾਈ ਜੀ। ਤੇ ਦੂਜਾ ਜੋੜਾ ਤੁਹਾਨੂੰ ਹੁਣ ਦਿਖਾਉਂਦੇ ਬਾਈ ਜੀ ਥੱਲੇ ਇਦੋਂ ਕਿਹੜਾ ਆਪਣਾ। ਤਾਂ ਲਓ ਜੀ ਫਿਰ ਕਰੋ ਸ਼ੌਂਕ। ਕਾਲਾ ਚੀਨਾ ਆਪਣਾ ਕਬੂਤਰ ਆ ਕਰੋ ਜੀ ਸ਼ੌਂਕ। ਤੇ ਲਾਲ ਚੀਨੀ ਜੀ ਕਬੂਤਰੀ ਹੈ ਚਿੱਟੀਆਂ ਦੀ। ਕਬੂਤਰੀ ਚਿੱਟੀਆਂ ਅੱਖਾਂ ਦੀ, ਲਾਲ ਚੀਨੀ, ਕਬੂਤਰ ਕਾਲਾ ਚੀਨਾ ਖੱਟੀਆਂ ਦਾ। ਕਰ ਲਓ ਜੀ ਸ਼ੌਂਕ, ਇਹ ਵੀ ਜੋੜਾ ਬਹੁਤ ਚੰਗਾ ਬਾਈ ਜੀ। ਬੱਚਿਆਂ ਦੀ ਗਾਰੰਟੀ ਦੇਵਾਂਗੇ, ਬੱਚੇ ਨਾ ਉੱਡੇ ਤਾਂ ਫੁੱਲ ਦੇਵਾਂਗੇ ਇਹਨਾਂ ਦੀ ਗਾਰੰਟੀ। ਕਬੂਤਰੀ ਦੀ ਬਣਤਰ ਦੇਖ ਲਓ, ਕਬੂਤਰ ਦੀ ਵੀ ਬਣਤਰ ਦੇਖ ਲਓ। ਤੁਹਾਨੂੰ ਇਦੂੰ ਅਗਲਾ ਜੋੜਾ ਤੁਹਾਨੂੰ ਦਿਖਾਉਂਦੇ ਆ ਬਾਈ ਜੀ, ਉਹ ਵੀ ਕਰ ਲਓ ਚੈੱਕ। ਲਓ ਜੀ, ਕਰੋ ਸ਼ੌਂਕ। ਕਬੂਤਰੀ ਲਾਲ ਸਿਰੀ ਖੱਟੀਆਂ ਅੱਖਾਂ ਦੀ, ਕਬੂਤਰ ਚਿੱਟੀਆਂ ਅੱਖਾਂ ਦਾ, ਚਿੱਟਾ ਸਫੈਦ। ਕਰ ਲਓ ਸ਼ੌਂਕ ਬਾਈ ਜੀ ਤੇ ਚੱਕ ਲਓ ਕਬੂਤਰ ਜਿਹਨੂੰ ਚਾਹੀਦੇ ਆਪਣੇ ਵਾਲੇ ਇਹ। ਤੇ ਕਬੂਤਰੀ ਵੀ ਬਾਹਲੀ ਚੰਗੀ ਹੈ ਵੀ। ਤੇ ਬਾਕੀ ਕਬੂਤਰ ਤੁਹਾਨੂੰ ਕੋਲੋਂ ਕਰਕੇ ਅੱਖ ਦਿਖਾਉਂਦੇ ਆ। ਕਬੂਤਰ ਦੀ ਅੱਖ ਦੇਖੋ ਕਿੰਨੀ ਸਾਫ਼ ਆ। ਲਓ ਜੀ, ਟੁੱਟੀ ਚੁੰਝ ਵਾਲਾ ਕਬੂਤਰ ਹੈ। ਅੱਖ ਦੇਖੋ ਕਬੂਤਰ ਦੀ, ਸ਼ੌਂਕ ਕਰੋ ਕਬੂਤਰ ਦੀ ਅੱਖ ਦਾ।
ਲਓ ਜੀ, ਕਰੋ ਸ਼ੌਂਕ। ਤੇ ਕਬੂਤਰੀ ਲਾਲ ਸਿਰੀ।
ਤੇ ਚਲੋ ਬਾਈ ਜੀ, ਫਿਰ ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ। ਤੇ ਜਿਹੜੇ ਵੀਰ ਨੂੰ ਤਿੰਨ ਜੋੜੇ ਕਰਦੇ ਚਾਹੀਦੇ ਆ ਤੇ ਚੱਕ ਲਓ ਵੀਰੇ ਫਿਰ ਜੋੜੇ। ਤੇ ਵਾਰ-ਵਾਰ ਨਹੀਂ ਇਹੋ ਜਿਹੇ ਜੋੜੇ ਮਿਲਣੇ, ਬਾਹਲੇ ਚੰਗੇ ਜੋੜੇ ਆ ਬਾਈ ਜੀ।